ਜੀ ਸਤਿ ਸ਼੍ਰੀ ਅਕਾਲ ਜੀ, ਅਹ ਮੈਂ ਸਮੀਪ ਸਿੰਘ ਗੁਮਟਾਲਾ ਫਲਾਈ Amritsar Initiative ਤੋਂ। ਗੱਲ ਕਰਾਂਗੇ ਫਲਾਈਟਸ ਦੀਆਂ ਫਿਰ ਤੋਂ ਤੇ ਸਿੱਧਾ Amritsar ਜਾਣ ਦੀ, ਤੇ ਬੈਠੇ ਆ ਇੱਕ Punjab ਦੇ ਇੱਕ ਹੋਰ ਵਿਦੇਸ਼ 'ਚ ਵਸੇ ਪਿੰਡ Calgary 'ਚ, Calgary ਅਲਬਰਟਾ, ਤੇ ਇੱਥੇ ਮੇਰੇ ਨਾਲ ਹਨ ਕਿਰਨਦੀਪ ਕੌਰ ਤੇ ਇਹਨਾਂ ਨਾਲ ਗੱਲ ਕਰਾਂਗੇ ਕਿ Amritsar, ਇਹ Amritsar ਤੋਂ ਹੀ ਹੈ। ਤੇ ਮੈਂ ਪਹਿਲਾਂ ਦੱਸ ਦਵਾਂ ਕਿ ਅਹ, ਇਹ ਪਿੱਛੇ ਜੇ ਹੁਣ Amritsar ਹੋ ਕੇ ਆਏ ਹਨ ਤੇ ਕੁਝ ਗੱਲਬਾਤ ਹੋ ਰਹੀ ਸੀ ਕਿ ਇਹ ਬੱਚੀ ਸਿਰਫ Amritsar ਹੀ ਕਿਉਂ ਗਈ ਹੈ ਤੇ ਸਿੱਧਾ Amritsar ਗਈ ਹੈ, ਦਿੱਲੀ ਨਹੀਂ ਗਈ, ਤੇ ਕੀ ਕਾਰਨ ਸਨ, ਕਿਵੇਂ ਪਹੁੰਚੀ Amritsar Calgary ਤੋਂ, ਦਿੱਲੀ ਜਾਣ ਦੀ ਲੋੜ ਨਹੀਂ ਪਈ। ਤੇ ਸਤਿ ਸ਼੍ਰੀ ਅਕਾਲ ਕਿਰਨ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਮੈਂ
ਤੇ ਤੁਸੀਂ ਪਿੱਛੇ ਜੇ ਗਏ ਜੇ, ਤੁਹਾਡੀ ਛੋਟੀ ਬੱਚੀ ਨਾਲ ਸੀ, ਤੇ ਇੱਥੋਂ Calgary ਤੋਂ ਕਿੱਦਾਂ Amritsar ਪਹੁੰਚ ਗਏ ਸਿੱਧਾ?
ਹਾਂਜੀ। ਸੋ ਮੈਂ ਮੈਨੂੰ ਪੰਜ ਸਾਲ ਹੋ ਗਏ Calgary ਆਈ ਨੂੰ ਤੇ ਮੈਂ ਆਲਵੇਜ਼ ਜਿੱਦਾਂ ਹੀ ਪ੍ਰੈਫਰ ਕਰਦੀ ਹਾਂ ਕਿ ਮੈਨੂੰ ਜੇ ਫਲਾਈਟ ਮਿਲੇ, ਭਾਵੇਂ ਮੈਨੂੰ ਵੱਧ ਵੀ ਖਰਚਣਾ ਪਵੇ, ਮੈਂ Amritsar ਹੀ ਜਾਂਦੀ ਹਾਂ। ਲਾਈਕ ਅਸੀਂ ਦੋ ਹਜ਼ਾਰ ਤੇਈ ਚ ਗਏ ਸੀ ਜਨਵਰੀ ਵਿੱਚ, ਉਦੋਂ ਹੀ K L M ਦੇ ਥਰੂ ਗਏ ਸੀ। ਉਦੋਂ ਸਾਡਾ ਨੌਂ ਘੰਟੇ ਦਾ ਬੈਂਗਲੌਰ ਸਟੇ ਸੀ।
ਇੱਥੋਂ ਗਏ ਤੁਸੀਂ Calgary ਤੋਂ ਐਮਸਟਰਡਮ,
ਇੱਥੋਂ Calgary ਤੋਂ ਐਮਸਟਰਡਮ, ਐਮਸਟਰਡਮ ਤੋਂ ਬੈਂਗਲੌਰ ਤੇ ਬੈਂਗਲੌਰ ਤੋਂ Amritsar.
Amritsar ਇੰਡੀਗੋ ਤੇ।
ਹਾਂਜੀ, ਤੇ ਉੱਥੇ ਬੈਂਗਲੌਰ ਸਾਡਾ ਨੌਂ ਘੰਟੇ ਦਾ ਸਟੇ ਸੀ, ਪਰ ਅਸੀਂ ਉਹ ਪ੍ਰੈਫਰ ਕੀਤਾ ਬਲਕਿ ਦਿੱਲੀ ਜਾਣ ਨਾਲੋਂ, ਕਿਉਂਕਿ ਦਿੱਲੀ ਅਸੀਂ ਬਾਈ ਰੋਡ ਵੀ ਜੇ ਹਿਸਾਬ ਲਾਉਂਦੇ ਆ, ਸਾਡੀ ਉੱਥੇ ਹੀ ਗੱਲ ਆ ਜਾਂਦੀ, ਨਾਲੇ ਬੰਦਾ ਰੈਸਟਲੈਸ ਜਿਹਾ ਹੋ ਜਾਂਦਾ ਵਾ, ਖੱਜਲ ਖੁਆਰੀ ਅਲੱਗ। ਦਿੱਲੀ airport ਦਾ ਅਸੀਂ ਵੇਖਿਆ ਹਿਸਾਬ ਕਿਤਾਬ ਬਈ ਹੁਣੇ ਰੀਸੈਂਟਲੀ ਜਦੋਂ ਉੱਥੋਂ ਆਏ ਆ, ਸਹੀ ਸਾਨੂੰ ਬਹੁਤ ਖੱਜਲ ਖੁਆਰੀ ਹੋਈ ਆ।
ਸੋ ਤੁਸੀਂ ਗਏ Amritsar, ਸਹੁਰਾ ਪਰਿਵਾਰ ਤੁਹਾਡਾ Punjab ਤੋਂ ਬਾਹਰ ਆ, ਪਰ ਇੱਥੋਂ ਜਦੋਂ ਦੂਜੀ ਵਾਰੀ ਫਿਰ ਗਏ, ਜੇ ਪਹਿਲੀ ਵਾਰੀ K L M ਗਏ, ਦਿੱਲੀੋਂ ਗਏ, ਖੱਜਲ ਖੁਆਰੀ ਹੋਈ ਤੁਹਾਨੂੰ ਬੰਗਲੌਰ ਥਾਣੀ, ਪਰ ਹੁਣ ਜਦੋਂ ਤੁਸੀਂ ਗਏ ਜੇ ਦਸੰਬਰ ਵਿੱਚ, ਤੇ ਹੁਣ ਤੁਸੀਂ ਕਿ ਕਿਹੜੇ ਰੂਟ ਥਾਣੀ ਗਏ ਜੇ?
ਹਾਂਜੀ। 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 ਸੋ ਇੱਕ ਹੁਣ ਨਵੀਂ ਏਅਰਲਾਈਨ ਚੱਲੀ ਆ, neos ਏਅਰਲਾਈਨ, ਇਹ ਇਟਾਲੀਅਨ ਏਅਰਲਾਈਨ ਆ, ਬਲ- ਬਲਕਿ ਬਹੁਤ ਵਧੀਆ ਆਪਸ਼ਨ ਆ ਟੋਰਾਂਟੋ ਵਾਲਿਆਂ ਵਾਸਤੇ ਤਾਂ ਸਭ ਤੋਂ ਬੈਸਟ ਆ, ਕਿਉਂਕਿ ਟੋਰਾਂਟੋ ਤੋਂ ਹੈਗੀ ਸਿੱਧੀ ਉਹ ਇਟਲੀ ਜਾਂ ਰੋਮ ਤੇ ਜਾਂ ਉੱਥੋਂ ਸਿੱਧੀ Amritsar. ਸੋ ਤੁਹਾਨੂੰ ਅੱਠ ਘੰਟੇ ਦਾ ਰਾਹ ਉੱਥੋਂ ਪੈਂਦਾ ਵਾ ਤੇ ਉੱਥੋਂ ਗਾਂਹ ਛੇ ਘੰਟੇ ਦਾ ਰਹਿ ਜਾਂਦਾ ਇਟਲੀ ਤੋਂ Amritsar ਦਾ, ਤੇ ਟੋਟਲ ਅਠਾਰਾਂ ਘੰਟਿਆਂ ਦੀ ਫਲਾਈਟ ਪੈਂਦੀ ਆ, ਜੋ ਕਿ ਸਭ ਤੋਂ ਵਧੀਆ ਰੂਟ ਆ। ਹੁਣ ਮੈਂ ਰਹਿੰਦੀ ਆ Calgary ਤੇ ਮੈਂ ਉਸੇ ਫਲਾਈਟ ਜਾਣਾ ਮੈਨੂੰ ਸਭ ਤੋਂ ਸੌਖਾ ਆਪਸ਼ਨ, ਕਿਉਂਕਿ ਸਾਨੂੰ Calgary ਤੋਂ Amritsar ਦੇ ਬਹੁਤ ਘੱਟ ਆਪਸ਼ਨ ਆ, ਜਾਂ ਤਾਂ ਉਹ ਮੌਂਟਰੀਅਲ ਥਾਣੀ ਆ ਜਾਂ ਟੋਰਾਂਟੋ ਥਾਣੀ ਆ।
ਹੂੰ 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 ਹੂੰ
ਸੋ ਮੈਂ ਕੀ ਕੀਤਾ, ਮੈਂ ਪਹਿਲਾਂ ਦੋ ਦਿਨ ਪਹਿਲਾਂ ਟੋਰਾਂਟੋ ਚਲ ਗਈ ਇੱਥੋਂ ਡੋਮੈਸਟਿਕ ਫਲਾਈਟ ਲੈ ਕੇ।
ਸੋ ਤੁਸੀਂ ਇੱਕ ਮਿੰਟ, ਤੁਸੀਂ ਪਹਿਲਾਂ ਵੱਖਰੀ ਟਿਕਟ ਲਈ, ਵੱਖਰੀ ਟਿਕਟ ਲੈ ਕੇ ਤੁਸੀਂ ਟੋਰਾਂਟੋ ਪਹੁੰਚੇ, ਉੱਥੇ ਸਟੇ ਕੀਤਾ, ਕੋਈ ਰਿਸ਼ਤੇਦਾਰੀ ਸੀਗੀ?
ਹਾਂਜੀ। ਹਾਂਜੀ। ਹਾਂਜੀ, ਮੇਰੇ ਉੱਥੇ ਬ੍ਰਦਰਸ ਹੈਗੇ ਨੇ ਤੇ ਮੈਂ ਦੋ ਦਿਨ ਪਹਿਲਾਂ ਉਹਨਾਂ ਕੋਲ ਰਹਿਣਾ ਪ੍ਰੈਫਰ ਕੀਤਾ ਕਿ ਮੈਂ ਉਸੇ ਏਅਰਲਾਈਨ ਤੇ ਜਾਣਾ, ਕਿਉਂਕਿ ਉਹ ਬਹੁਤ ਹੀ ਗੁੱਡ ਆਪਸ਼ਨ ਆ।
ਹਾਂ ਹਾਂ।
ਈਵਨ ਦਾ ਟਿਕਟਸ ਜੇ ਟਿਕਟਸ ਤੇ ਮੈਂ ਪ੍ਰਾਈਸ ਦੱਸਾਂ ਤੇ ਉਹ ਵੀ ਬਹੁਤ ਰੀਜ਼ਨੇਬਲ ਆ ਜੇ ਤੁਸੀਂ ਕੰਪ
ਪਰ ਉਹ ਕਾਫੀ ਜਣੇ ਕਹਿੰਦੇ ਨੇ ਕਿ neos ਦੀ ਟਿਕਟਾਂ ਮਹਿੰਗੀਆਂ ਨੇ ਦਿੱਲੀ ਨਾਲੋਂ, ਤੁਹਾਨੂੰ ਸਸਤੀ ਮਿਲ ਗਈ?
ਨਹੀਂ, ਬਹੁਤ ਸਸਤੀ ਲੈ। ਜੇ ਤੁਸੀਂ ਮੰਨੋ ਕਿ ਸਿੰਪਲ ਇਕਨੋਮੀ ਤੁਹਾਨੂੰ ਪੈਣ ਡਈ ਆ ਤੇਰਾਂ ਸੌ ਡਾਲਰ ਦੀ ਤੇ ਪ੍ਰੀਮੀਅਮ ਇਕਨੋਮੀ ਸੋਲਾਂ ਸੌ ਡਾਲਰ ਦੀ ਆ।
ਸੋ ਤੁਸੀਂ ਪ੍ਰੀਮੀਅਮ ਇਕਨੋਮੀ ਲਿੱਤੀ ਸੀ, ਤੁਹਾਡੇ ਨਾਲ ਬੱਚੀ ਛੋਟੀ ਸੀ।
ਕਿੰਨਾ ਫਰਕ ਆ। ਮੈਂ ਪ੍ਰੀਮੀਅਮ ਇਕਨੋਮੀ ਪ੍ਰੈਫਰ ਕੀਤੀ ਜੋ ਕਿ ਸੋਲਾਂ ਸੌ ਡਾਲਰ ਦੀ ਮੈਨੂੰ ਪਈ। ਹਾਲਾਂਕਿ ਮੈਨੂੰ Calgary ਤੋਂ ਅੰਮ੍ਰਿਤਸਰ ਕੀ ਦਿੱਲੀ ਦੀ ਟਿਕਟ ਮੈਨੂੰ ਦੋ ਹਜ਼ਾਰ ਪਲੱਸ ਡਾਲਰ ਪੈਣ ਡਈ ਸੀ।
ਸੋ ਇੱਕ ਪੁਆਇੰਟ ਨੋਟ ਕਰਨ ਵਾਲਾ ਹੈ ਕਿ ਕਾਫੀ ਜਾਣੇ ਜਿਹੜੇ ਕਹਿੰਦੇ ਨੇ ਕਿ ਹਮੇਸ਼ਾ ਹੀ ਹਮੇਸ਼ਾ ਹੀ Amritsar ਦੀ ਟਿਕਟ ਮਹਿੰਗੀ ਹੁੰਦੀ ਹੈ, ਤੇ ਕਿਰਨ ਇਹ ਕਹਿ ਰਹੀ ਹੈ ਕਿ ਇਹਨੇ ਜਦੋਂ ਕੰਪੇਅਰ ਕੀਤੇ ਪ੍ਰਾਈਸ ਤੇ ਇਹਨੇ ਵਨ ਵੇ ਟਿਕਟ ਲਈ ਸੀ, ਪਰ ਇਹਨੂੰ ਟੋਰਾਂਟੋ ਤੋਂ ਜਿਹੜੀ ਟਿਕਟ ਸੀ, ਈਵਨ ਇੱਥੋਂ ਟੋਰਾਂਟੋ ਜਾ ਕੇ ਪਲੱਸ ਟੋਰਾਂਟੋ ਤੋਂ Amritsar ਜਿਹੜੇ ਲੈ ਕੇ ਟੋਟਲ ਜਿਹੜੀ ਪ੍ਰਾਈਸ ਸੀਗੀ, ਉਹ ਫਿਰ ਵੀ ਤੁਹਾਨੂੰ
ਦੋ ਹਜ਼ਾਰ ਦੇ ਅੰਡਰ ਹੀ ਪੈ ਗਈ ਮੈਨੂੰ, ਮਤਲਬ ਪ੍ਰੀਮੀਅਮ ਇਕਨੋਮੀ।
ਅੰਡਰ ਹੀ ਪੈ ਗਈ। ਤੇ ਇਹ ਪ੍ਰੀਮੀਅਮ ਇਕਨੋਮੀ ਜਿਹੜੀ neos ਦੀ ਸੀਗੀ। ਤੇ ਮੈਂ ਦੱਸ ਦਵਾਂ ਕਿ ਇਹ ਮੇਰੇ ਰਿਸ਼ਤੇਦਾਰੀ ਚੋਂ ਹੈ, ਤੇ ਇਹ ਨਹੀਂ ਕਿ ਮੈਂ ਇਹਨੂੰ ਪਹਿਲਾਂ ਸਿਖਾ ਕੇ ਸਾਰੇ ਵੀਡੀਓ ਅਸੀਂ ਬਣਾ ਰਹੇ ਹਾਂ। ਮੈਨੂੰ ਇਹਦਾ ਫੋਨ ਆਇਆ ਕਿ ਮੇਰੀ ਛੋਟੀ ਬੱਚੀ ਹੈ, I think ਉਹ ਸਾਲ ਦੀ ਸੀ ਉਦੋਂ, ਤੇ ਮੈਂ Amritsar ਹੀ ਜਾਣਾ ਹੈ ਤੇ ਕੱਲੀ ਨੇ ਜਾਣਾ ਸੀ।
ਹਾਂਜੀ, ਉਦੋਂ ਸਾਲ ਦੀ ਸੀ।
ਤੇ ਇਹਨਾਂ ਦੇ ਹਸਬੰਡ ਨੇ, ਗੁਰਵਿੰਦਰ ਨੇ ਪਹਿਲਾਂ ਇਹਨਾਂ ਨੂੰ ਟੋਰਾਂਟੋ ਭੇਜ ਦਿੱਤਾ ਆਪਣੇ ਰਿਲੇਟਿਵਸ ਕੋਲ, ਫਿਰ ਉੱਥੋਂ ਇਹ ਸਿੱਧੀ Amritsar ਗਈ ਤੇ ਇਹਨੇ ਜਿਹੜੀ ਟਿਕਟ ਬਾਏ ਕੀਤੀ, ਮੈਨੂੰ ਚੇਤਾ ਹੈ ਇਹਦਾ ਮੈਨੂੰ ਫੋਨ ਆਇਆ ਨਾ ਇਹਨੇ ਫੋਨ ਕੀਤਾ ਕਿਸੇ ਟਰੈਵਲ ਏਜੰਟ ਨੂੰ। ਕਾਫੀ ਲੋਕ ਸ਼ਾਪਿੰਗ ਕਰਦੇ ਨੇ, ਤੁਸੀਂ ਜ਼ਰੂਰ ਕਰੋ, ਨਾ ਹੀ ਮੈਂ ਮੇਰੀ ਕੋਈ ਵਾਕਫੀਅਤ ਹੈ, ਨਾ ਹੀ ਸਾਡੀ ਕੋਈ ਟਰੈਵਲ ਏਜੰਸੀ ਹੈ। ਪਰ ਜਦੋਂ ਤੁਸੀਂ neos ਤੇ ਗਏ, ਤੁਹਾਨੂੰ ਸਟ੍ਰੋਲਰ ਸਟ੍ਰੋਲਰ ਜਿਹੜਾ ਅੱਗੇ ਦਿੰਦੇ ਨੇ, ਉਹ ਕ੍ਰਿਬ, ਉਹ ਵਗੈਰਾ ਸਾਰਾ ਮਿਲ ਗਿਆ ਸੀ ਏਅਰਲਾਈਨ?
ਸਭ ਕੁਛ ਐਡਿਡ ਸੀ, ਮੈਨੂੰ ਉਹ 'ਚ ਕੋਈ ਪ੍ਰੋਬਲਮ। ਮੇਰਾ ਫਸਟ ਐਕਸਪੀਰੀਅੰਸ ਸੀ ਬੇਬੀ ਨਾਲ, ਮੈਨੂੰ ਬਹੁਤ ਟੈਨਸ਼ਨ ਸੀ ਕਿ ਪਤਾ ਨਹੀਂ ਮੇਰੇ ਨਾਲ ਕੀ ਹੋਣਾ ਵਾ, ਪਰ ਇਹ ਇੰਨਾ ਸਮੂਥ ਰਿਹਾ ਕਿ ਜਿੱਦਾਂ ਮੇਰੀ ਟੋਰਾਂਟੋ ਤੋਂ ਇਟਲੀ ਤੱਕ ਦੀ ਫਲਾਈਟ, ਮੈਨੂੰ ਖਾਣ ਪੀਣ ਦੀ ਕੋਈ ਤੰਗੀ ਨਹੀਂ ਆਈ, ਨਾ ਮੈਨੂੰ ਸਟਾਫ ਦੀ ਕੋਈ ਤੰਗੀ ਆਈ। Air hostess, all the staff ਸਾਰੇ ਹੀ ਬਹੁਤ ਨਾਈਸ ਸੀ। ਫਿਰ ਉੱਥੇ ਜਿਹੜਾ ਇਟਲੀ ਦਾ ਸਟੇ ਸੀ ਉਹ ਵੀ ਬਹੁਤ ਸਹੀ ਸੀ ਕਿ ਚਲੋ ਥੋੜਾ ਰਸ਼ ਸੀ, ਮੈਂ ਇੱਦਾਂ ਕਹਿ ਸਕਦੀ।
ਥੋੜਾ ਰਸ਼, ਥੋੜਾ ਉਹਨਾਂ ਦਾ ਕਲਚਰ ਦਾ ਵੀ, ਜਦੋਂ ਬੋਲੀ ਉਹਨਾਂ ਦੀ ਡਿਫਰੈਂਟ ਆ।
ਹਾਂਜੀ, ਕਲਚਰ ਡਿਫਰੈਂਸ ਆ ਗਿਆ ਸੀ।
ਹੂੰ ਹੂੰ
ਬਾਕੀ ਮੈਨੂੰ ਕੋਈ ਤੰਗੀ ਨਹੀਂ। ਉੱਥੋਂ ਮੇਰਾ ਛੇ ਘੰਟੇ ਦਾ।
ਇੱਕ ਫੂਡ ਦੀ ਬੜੀ ਪ੍ਰੋਬਲਮ ਲੋਕੀ ਮੈਨੂੰ ਕਾਫੀ ਲਿਖਦੇ ਰਹਿੰਦੇ ਨੇ, ਉਹਨਾਂ ਨੂੰ ਏਅਰਲਾਈਨ ਨੂੰ ਕਹੋ ਕਿ ਸਾਨੂੰ ਪਾਸਤਾ ਹੀ ਮਿਲਿਆ, ਸਾਨੂੰ ਆਪਣਾ ਫੂਡ ਜਿਹੜਾ ਇੰਨਾ ਟੇਸਟੀ ਨਹੀਂ ਸੀ, ਸਵਾਦ ਨਹੀਂ ਸੀ ਜਾਂ ਕਿਸ ਤਰ੍ਹਾਂ ਵੀ ਹੈ। ਪਰ ਨਾਲ ਹੀ ਕਈ ਜਿਹੜੇ ਜਿਹਨਾਂ ਦੇ ਬੱਚੇ Canada ਦੇ ਬੋਰਨ ਨੇ, ਉਹ ਕਹਿੰਦੇ ਸਾਡਾ ਫੂਡ ਵਧੀਆ ਸੀ ਕਿਉਂਕਿ ਸਾਨੂੰ ਪਾਸਤਾ ਮਿਲ ਗਿਆ।
ਹਮ।
ਸੋ ਇਹ ਡਿਪੈਂਡ ਕਰਦਾ ਹੈ ਕਈਆਂ ਦੇ। ਪਰ ਕੋਈ Amritsar ਪਹੁੰਚ ਕੇ ਤੁਹਾਡੇ ਬੱਚਾ ਨਾਲ ਸੀ, ਫਿਰ ਉੱਥੇ ਕੋਈ ਪ੍ਰੋਬਲਮ ਕੋਈ?
ਮੈਨੂੰ ਬਿਲਕੁਲ ਪ੍ਰੋਬਲਮ ਨਹੀਂ ਆਈ। ਹੁਣ ਇਹ ਕਿ ਜਿੱਦਾਂ ਅਸੀਂ ਲੈਂਡ ਕੀਤੇ ਆ ਉੱਥੇ ਤੁਹਾਨੂੰ ਕੋਈ ਇੱਦਾਂ, ਜਿੱਥੋਂ ਤੱਕ ਮੈਂ ਸੁਣਿਆ ਸੀ ਸਾਰਿਆਂ ਕੋਲ, ਜਿੱਦਾਂ ਖਬਰਾਂ ਵੀ ਆਉਂਦੀਆਂ, Amritsar ਅਸੀਂ ਗਏ ਆ, ਸਾਡੇ ਕੋਲ ਧੱਕੇ ਨਾਲ ਟੈਚੀ ਫੜਨ ਦਏ ਆ ਤੇ ਸਾਡੇ ਕੋਲ ਪੈਸੇ ਮੰਗਣ ਦਏ ਆ। ਮੈਂ ਇਕੱਲੀ ਸੀ, ਮੇਰੇ ਨਾਲ ਬੱਚਾ ਸੀ ਨਾਲ।
ਹਾਂ ਸੱਚ, ਤੇ ਕੋਈ ਬੱਚਾ ਸੀ, ਉਹਨਾਂ ਨੇ ਕੋਈ ਆਇਆ ਨਹੀਂ ਤੇਰੇ ਕੋਲ ਜ਼ਬਰਦਸਤੀ?
ਮੇਰੇ ਕੋਲ ਕੋਈ ਜ਼ਬਰਦਸਤੀ ਨਹੀਂ ਆਇਆ, ਮੈਨੂੰ ਕੋਈ ਇਮੀਗ੍ਰੇਸ਼ਨ ਦੀ ਵੀ ਪ੍ਰੋਬਲਮ ਨਹੀਂ ਆਈ।
ਰਾਈਟ।
ਉਹਨਾਂ ਨੇ ਜੇ ਮੇਰੇ ਕੋਲ ਬੱਚਾ ਸੀ, ਉਹਨਾਂ ਨੇ ਪ੍ਰੈਫਰੈਂਸ ਦਿੱਤੀ ਕਿ ਤੁਹਾਡੇ ਕੋਲ ਬੱਚਾ ਵਾ, ਤੁਹਾਨੂੰ ਅਸੀਂ ਪਹਿਲਾਂ ਸਗੋਂ ਮਤਲਬ ਪ੍ਰਾਇਓਰਟੀ ਲਾਈਨ 'ਚ ਰੱਖਾਂਗੇ, ਨਾਲੇ ਹੈ ਵੀ ਪ੍ਰੀਮੀਅਮ ਇਕਨੋਮੀ ਸੀ, ਪਰ ਉੱਥੇ ਕੋਈ ਪ੍ਰੋਬਲਮ ਨਹੀਂ ਆਈ ਜਿੱਦਾਂ ਦੀਆਂ ਮੈਂ ਖਬਰਾਂ ਸੁਣਦੀ ਹੁੰਦੀ। ਇਸੇ ਕਰਕੇ ਮੈਂ ਆਪਣਾ ਵੱਧ ਤੋਂ ਵੱਧ ਐਕਸਪੀਰੀਅੰਸ ਆਪਣੇ ਸ਼ਹਿਰ ਦਾ ਲੈਣਾ ਚਾਹੁੰਦੀ ਕਿ ਕਿਉਂ ਸਾਰੇ Amritsar Airport ਨੂੰ ਇਦਾਂ ਮਾੜਾ ਕਹਿੰਦੇ ਨੇ ਕਿ ਬਈ ਆਹ ਚੀਜ਼ ਸਾਡੇ ਨਾਲ ਹੋਈ। ਤੇ ਹੁਣ ਮੇਰੇ ਜਿੱਦਾਂ ਇਨ-ਲਾਸ ਯੂਪੀ ਤੋਂ ਨੇ ਤੇ ਮੈਂ ਵਾਪਸੀ ਵੇਲੇ ਯੂਪੀ ਤੋਂ ਹੀ, ਮਤਲਬ ਦਿੱਲੀ ਤੋਂ ਆਈ ਹਾਂ। ਸਾਨੂੰ ਇੱਕ ਸਟਾਲਰ ਪਿੱਛੇ ਇੰਨਾ ਤੰਗ ਕੀਤਾ ਗਿਆ, ਅੱਧਾ ਪੌਣਾ ਘੰਟਾ ਸਾਡਾ ਖੱਜਲ।
ਦਿੱਲੀ Airport ਤੇ। ਤੇ ਇਹਨਾਂ ਨੇ ਹੁਣੇ ਦੱਸਿਆ ਕਿਰਨ ਨੇ ਕਿ ਮੈਂ ਵਾਪਸੀ ਮੇਰੀ, ਕਿਉਂਕਿ ਇਹਨਾਂ ਦੇ ਸਹੁਰਾ ਪਰਿਵਾਰ ਦੂਜੇ ਸੂਬੇ ਤੋਂ ਰਹਿੰਦੇ ਨੇ, ਯੂਪੀ ਤੋਂ, ਤੇ ਨਾਲ ਹਨ ਇਹਨਾਂ ਦੇ ਹਸਬੈਂਡ ਗੁਰਵਿੰਦਰ ਸਿੰਘ, ਤੇ ਇਹ ਵਾਪਸ ਦਿੱਲੀ ਤੋਂ ਆਏ ਨੇ। ਤੇ ਗੁਰਵਿੰਦਰ ਸਿੰਘ ਦੱਸਣਗੇ ਕਿ ਇਹ ਜਦੋਂ ਗਏ ਨੇ, ਇਹ ਸਿੱਧਾ Amritsar ਹੀ ਗਏ ਤੁਸੀਂ, ਤੇ ਇਹ ਗਈ ਸੀ neos ਏਅਰਲਾਈਨ ਤੇ। ਪਰ ਉਸ ਤੋਂ ਬਾਅਦ ਇਹਨਾਂ ਨੇ ਦੱਸਿਆ ਮੈਨੂੰ ਪਹਿਲਾਂ ਹੀ ਕਿ Qatar airways ਦੀ ਫਲਾਈਟ ਸ਼ੁਰੂ ਹੋ ਗਈ ਸੀ ਟੋਰਾਂਟੋ ਤੋਂ Amritsar, ਤੇ ਉਦੋਂ ਤੁਹਾਨੂੰ ਕੋਈ ਪ੍ਰੋਬਲਮ ਬੜਾ ਵਧੀਆ ਤੁਹਾਨੂੰ, ਪਰ ਤੁਸੀਂ ਸਿੰਗਲ ਟਿਕਟ ਲੈ ਕੇ ਇੱਥੋਂ Calgary ਤੋਂ
ਹਾਂਜੀ। ਅ, Amritsar ਗਏ।
ਵੈਸਟ ਜੈਟ ਤੇ ਤੁਸੀਂ ਗਏ ਜੇ, ਤੇ ਉੱਥੋਂ ਟੋਰਾਂਟੋ ਤੋਂ ਦਿੱਲੀ, ਦੋਹਾ, ਦੋਹਾ ਤੋਂ Amritsar.
ਵੈਸਟ ਜੈਟ ਤੇ ਗਏ ਤੇ
ਪਰ ਫਿਰ ਵਾਪਸੀ ਤੁਹਾਨੂੰ ਕੀ ਪ੍ਰੋਬਲਮ ਆਈ ਕਿਰਨ ਦਿੱਲੀ?
ਵਾਪਸੀ ਤੇ ਦਿੱਲੀ ਤੋਂ ਸੀ ਤੇ ਦਿੱਲੀ ਦਾ ਸਟਾਫ ਇੰਨਾ ਰੂਡ। ਮੈਂ ਇੱਕ ਥਾਂ ਤੇ ਤੇ ਸਾਡੀ air india ਸੀ, ਅਨਫੋਰਚੂਨੇਟਲੀ ਮੈਂ air india ਬੁੱਕ ਕਰ ਬੈਠੀ।
ਕਿਹੜੀ ਏਅਰਲਾਈਨ ਸੀਗੀ? <laughs> ਨਹੀਂ ਯਾਰ, ਤੇ ਤੇ ਸੀਟਾਂ ਸੁਟਾਂ ਠੀਕ ਠਾਕ ਸੀ? ਉਹ ਆਰਮ ਰੈਸਟ ਹੱਥ ਤੇ ਨਹੀਂ ਆ ਜਾਂਦੇ ਸੀ?
ਸੀਟਾਂ ਵੀ ਨਹੀਂ, ਹੱਥ 'ਚ ਤੇ ਚਲੋ ਹਨਾ ਨਹੀਂ, ਬਟ ਬਿਲਕੁਲ ਕੰਫਰਟੇਬਲ ਨਹੀਂ ਸੀ। ਪਹਿਲੀ ਗੱਲ ਤੇ ਸਟਾਫ
ਵੈਂਕੂਵਰ, ਦਿੱਲੀ ਤੋਂ ਵੈਂਕੂਵਰ।
ਨਹੀਂ, ਦਿੱਲੀ ਤੋਂ ਸਾਡੀ ਕੋਰੀਆ ਸੀ।
ਕੋਰੀਆ।
ਉਹ air india ਸੀਗੀ ਕੋਰੀਆ
air india, ਹਾਂਜੀ, air india.
ਕਿ ਕੋਰੀਅਨ ਏਅਰ ਸੀਗੀ?
ਨਹੀਂ ਨਹੀਂ, Air India.
ਨਹੀਂ, air India.
So air India ਤੋਂ ਤੁਸੀਂ ਸਿਓਲ ਗਏ,
ਹਾਂਜੀ।
ਸਿਓਲ, ਸਿਓਲ ਤੋਂ ਵੈਨਕੂਵਰ।
ਤੇ ਫਿਰ ਸਿਓਲ ਤੋਂ ਅੱਗੇ ਕਿਹੜੀ, ਉਹ ਉਹ ਕਿਹੜੀ ਏਅਰਲਾਈਨ ਸੀ?
ਏਅਰ Canada ਹੋ ਗਈ ਸੀ ਫਿਰ ਸਿਓਲ ਤੋਂ ਬਾਅਦ ਏਅਰ ਹੂੰ
ਅੱਛਾ ਅੱਛਾ, ਉਹਨਾਂ ਦੀ ਕੋਡ ਸ਼ੇਅਰ ਹੈ ਜਿਹੜਾ, ਤੇ ਤੁਸੀਂ ਏਅਰ Canada ਤੇ air india ਤੇ ਆਏ, ਸਿਓਲ ਤੋਂ ਫਿਰ ਸਿੱਧਾ ਵੈਂਕੂਵਰ ਤੋਂ ਫਿਰ ਵੈਂਕੂਵਰ ਫਿਰ ਤੁਹਾਡਾ ਦੋ ਸਟਾਪ ਹੋ ਗਿਆ, ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਸੀ।
ਹੂੰ ਵੈਨਕੂਵਰ, ਦੋ ਸਟਾਪ। ਸਿਓਲ ਸਾਡਾ ਸੱਤ ਕੁ ਘੰਟੇ ਦਾ ਸਟੇ ਤੇ ਹੈਗਾ ਹੀ ਸੀ।
ਤੇ ਸਟ੍ਰੋਲਰ ਦੀ ਪ੍ਰੋਬਲਮ ਹੋਰ ਦਿੱਲੀ ਕਿ ਸਾਰੇ ਪੰਜਾਬੀ ਉਹ ਗੱਲਾਂ ਕਰਦੇ ਜੀ Amritsar ਇਦਾਂ ਕਰਦੇ ਇਦਾਂ ਕਰਦੇ, ਦਿੱਲੀ ਸਾਨੂੰ ਕਦੀ ਪ੍ਰੋਬਲਮ ਨਹੀਂ ਆਈ। ਤੇ ਤੁਹਾਨੂੰ ਦਿੱਲੀ ਕਿਹੜੀ, ਪਰ ਕਿਤੇ ਤੁਸੀਂ ਗੁਮਟਾਲੇ ਰਹਿੰਦੇ ਜੇ, ਇਹ ਜੀ ਅਸਲੀ ਗੁਮਟਾਲੇ ਇਹ ਨੇ, ਮੈਂ ਸ਼ਹਿਰ 'ਚ ਰਿਹਾ, ਵੱਡਾ ਹੋਇਆ, ਇਹ ਗੁਮਟਾਲੇ ਵੱਡੀ ਹੋਈ ਹੈ ਤੇ ਬਿਲਕੁਲ ਲਾਗੇ airport ਦੇ, ਤੁਸੀਂ ਲਾਗੇ ਜਦੋਂ ਗੁਮਟਾਲਾ ਲੰਘ ਕੇ ਜਾਂਦੇ ਜੇ, ਤੇ ਕਿਤੇ ਤਾਂ ਕਰਕੇ ਤੁਹਾਨੂੰ ਤੇ ਨਹੀਂ ਲੱਗਦਾ Amritsar ਜ਼ਿਆਦਾ ਲਗਾਵ ਤੇ ਦਿੱਲੀ?
ਹੂੰ ਨਹੀਂ, ਮੇਰੇ ਮੈਂ ਜੇ ਐਵੇਂ ਕਹਾਂ, ਮੇਰੇ ਇੱਥੇ ਦੋਸਤ ਵੀ ਕਾਫੀ ਨੇ ਜੋ ਕਿ ਖੁਦ ਕਹਿੰਦੇ ਨੇ ਕਿ Amritsar Airport ਨੂੰ ਹੀ ਪ੍ਰੈਫਰ ਕਰਨਾ ਚਾਹੀਦਾ ਤੇ ਉਹ ਜਾਂਦੇ ਵੀ ਨੇ। ਤੇ ਬਟ ਮੈਂ ਜਦੋਂ ਸੁਣਦੀ ਹਾਂ ਕਿ ਦਿੱਲੀ ਨੂੰ ਕਈ ਕਹਿੰਦੇ ਨੇ ਦਿੱਲੀ ਬਹੁਤ, ਪਰ ਮੈਨੂੰ ਦਿੱਲੀ ਦਾ ਐਕਸਪੀਰੀਅੰਸ ਨਹੀਂ, ਸੈਕਿੰਡ ਟਾਈਮ ਸੀ ਦਿੱਲੀ ਦਾ ਵਾਪਸੀ ਦੇ ਟਾਈਮ, ਤੇ ਉਹਨਾਂ ਨੇ ਇੱਕ ਸਟਾਲਰ ਪਿੱਛੇ ਹੀ ਸਾਨੂੰ ਕਦੀ ਇੱਧਰ ਭੇਜਣ, ਕਦੀ ਉੱਧਰ ਭੇਜਣ। ਉਹ ਸਟਾਫ ਨੂੰ ਖੁਦ ਹੀ ਨਹੀਂ ਪਤਾ ਉੱਥੇ ਕੀ ਚੱਲਣ ਦਿਆ ਵਾ।
ਤੇ ਇਹ ਭੁਲੇਖਾ ਹੀ ਆ ਕਿ ਹਾਂ ਬਈ ਅੰਮ੍ਰਿਤ airport ਸਾਰੇ ਹੁਣ ਥੋੜੀ ਬਹੁਤੀ ਚੀਜ਼ਾਂ ਤੇ ਹੁੰਦੀਆਂ ਹੀ ਆ, ਸਾਰਿਆਂ ਦੇ ਮਾਈਂਡ ਸੈਟ ਸੇਮ ਨਹੀਂ ਹੁੰਦੇ ਕਿ ਉੱਥੇ ਸਾਡੇ ਅਟੈਚੀ ਚੈੱਕ ਹੋ ਗਏ, ਉੱਥੇ ਸਾਡੇ ਹੋਏ ਨਹੀਂ, ਐਦਾਂ ਨਹੀਂ ਹੁੰਦਾ।
ਥੋੜਾ ਬਹੁਤ, ਹਾਂ ਹਾਂਜੀ।
ਜੋ ਉਹਨਾਂ ਦੀ ਬਣਦੀ ਸੇਫਟੀ ਆ, ਜੋ ਉਹਨਾਂ ਨੇ ਕਰਨੇ ਆ ਚੈੱਕਅਪ, ਉਹ ਕਰ ਹੀ ਸਕਦੇ। ਉਹਨਾਂ ਦਾ ਰੂਲ ਆ, ਜੇ ਉਹਨਾਂ ਨੇ ਰੂਲ ਨਹੀਂ ਫੋਲੋ ਕੀਤਾ ਤਾਂ ਵੀ ਮੈਨੂੰ ਪਤਾ ਵਾ Amritsar Airport ਨੂੰ ਤਾਂ ਵੀ ਬਲੇਮ ਕੀਤਾ ਜਾਣਾ ਬਈ ਉੱਥੇ ਤੇ ਸਾਡੀ ਚੈਕਿੰਗ ਹੀ ਨਹੀਂ ਹੋਈ, ਦਿੱਲੀ ਤੇ ਸਾਡੀ ਚੈਕਿੰਗ ਹੋਈ ਆ। ਸੋ
ਅੱਜ ਮੈਂ ਸੁਣ ਰਿਹਾ ਸੀ ਕਿਸੇ ਦੀ ਇੰਟਰਵਿਊ ਤੇ ਉਹਨਾਂ ਨੇ ਦੱਸਿਆ ਕਿ Amritsar Airport ਉਹਨਾਂ ਦੇ ਅੱਗੇ ਇੱਕ ਲੇਡੀ ਸੀ ਤੇ ਉਹਨਾਂ ਨੂੰ ਇਹਨਾਂ ਨੇ ਇੱਕ ਦੋ ਸਵਾਲ ਪੁੱਛ ਲਏ। Canada ਹੀ ਜਾਣਾ ਸੀ ਉਹਨਾਂ ਨੇ, ਇੱਥੋਂ Calgary ਦੇ ਨੇ, ਤੇ ਉਹਨਾਂ ਨੇ ਦੱਸਿਆ ਕਿ Amritsar ਪੁੱਛੇ ਤੇ ਉਹ ਲੇਡੀ ਇੰਨੀ ਜ਼ਿਆਦਾ ਰੂਡ ਹੋ ਗਈ ਉਹਨਾਂ ਨਾਲ ਕਿ ਤੁਸੀਂ ਮੈਨੂੰ ਸਵਾਲ ਕਿਉਂ ਕਰ ਰਹੇ ਜੇ, ਏਅਰਲਾਈਨ ਵਾਲੇ ਕਿਉਂ ਸਵਾਲ ਕਰ ਰਹੇ ਜੇ, ਇਮੀਗ੍ਰੇਸ਼ਨ ਵਾਲੇ ਕਰਨ ਜਾਂ ਕੋਈ ਹੋਰ ਕਰਨ। ਤੇ ਉਹ ਕਹਿੰਦੇ ਕਿ ਬਾਅਦ ਚ ਜੋ ਦਿੱਲੀ ਗਏ, ਉਸੇ ਲੇਡੀ ਨੂੰ, ਮੇਰੇ ਅੱਗੇ ਸੀ ਉਹ ਵੀ, ਉਹਨੂੰ ਉੱਥੇ ਦਿੱਲੀ ਬਹੁਤ ਸਵਾਲ ਪੁੱਛੇ ਗਏ, ਪਰ ਉਹ ਬੜੇ ਆਰਾਮ ਨਾਲ ਪਿਆਰ ਨਾਲ ਜਵਾਬ ਦੇਈ ਗਈ। ਲੱਗਦਾ ਕਈ ਵਾਰੀ ਜਦੋਂ ਆਪਣੇ ਬੰਦੇ ਹੋਣ ਤੇ ਜ਼ਿਆਦਾ ਪਿਆਰ ਤੇ ਜ਼ਿਆਦਾ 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 ਗੁੱਸਾ ਵੀ ਬੜਾ ਆਉਂਦਾ ਹੈ, ਤੇ ਇਹ ਵੀ ਕੋਈ ਗੱਲ ਲੱਗਦਾ, ਫੈਕਟਰ ਲੱਗਦਾ ਕਿ ਕੀ ਹੈ?
ਇਹ ਸੇਮ ਥਿੰਗ ਮੇਰੇ ਨਾਲ ਦਿੱਲੀ ਹੋਈ ਜਦੋਂ ਮੈਂ ਪਹਿਲੀ ਵਾਰੀ, ਮਤਲਬ ਸੈਕਿੰਡ ਟਾਈਮ ਹੀ ਆਉਣਾ ਸੀ ਆਪਣੇ ਇਨ-ਲਾਜ਼ ਤੋਂ ਦਿੱਲੀ ਤੋਂ Calgary. ਉਦੋਂ ਮੈਨੂੰ ਉੱਥੇ air india ਵਾਲੀ ਜਦੋਂ ਮੈਨੂੰ ਬੋਰਡਿੰਗ ਪਾਸ ਦੇ ਰਹੀ, ਉਹਨੇ ਮੈਨੂੰ ਕੁਐਸਚਨ ਕੀਤੇ ਤਿੰਨ, ਤੁਸੀਂ Canada ਕਿੱਥੇ ਰਹਿੰਦੇ ਹੋ, ਤੁਸੀਂ Canada ਕਿਉਂ ਵਾਪਸ ਚੱਲੇ ਜੇ, ਤੁਹਾਡਾ ਸਟੇਟਸ ਕੀ? ਹਾਲਾਂਕਿ ਉਹਦਾ ਬਣਦਾ ਹੀ, ਮਤਲਬ ਪੁੱਛਣਾ ਬਣਦਾ ਹੀ ਨਹੀਂ।
ਨਹੀਂ, ਏਅਰਲਾਈਨਸ ਵਾਲੇ ਦਾ ਮੈਂ ਮੈਂ ਇੱਥੇ ਕਲੀਅਰ ਕਰ ਦਵਾਂ, ਏਅਰਲਾਈਨਸ ਵਾਲੇ ਕੋਲ ਰਾਈਟ ਹੈਗਾ ਕਿ ਉਹ ਤੁਹਾਨੂੰ ਬੋਰਡਿੰਗ ਡਿਨਾਈ ਕਰ ਸਕਦੇ ਨੇ।
ਹੂੰ ਹੂੰ ਓਕੇ
ਉਹਨਾਂ ਦਾ ਕੋਈ ਸਿਸਟਮ ਹੈ ਪਿੱਛੇ ਵੀ ਜਿੱਥੋਂ ਚੈੱਕ ਕਰਦੇ ਨੇ, ਤੇ ਜੇ ਕੋਈ ਜਵਾਬ ਨਾ ਦੇਵੇ ਉਹ ਇਹ ਸਵਾਲ ਜਵਾਬ ਜਿਹੜੇ ਨੇ ਉਹ ਕਰ ਸਕਦੇ ਨੇ, ਵੀਜ਼ਾ ਚੈੱਕ ਕਰ ਸਕਦੇ ਨੇ। ਇਹ ਗੱਲ ਮੈਂ ਫਿਰ ਪੰਜਾਬੀ ਨੂੰ ਦੱਸ ਦਵਾਂ ਕਿ ਕਾਫੀ ਲੋਕਾਂ ਨੂੰ ਇਹ ਪ੍ਰੋਬਲਮ ਆ ਕਿ ਕਿਉਂ ਕਰਦੇ ਨੇ। ਹਾਂਜੀ, ਇਸ ਚੱਕਰ 'ਚ ਕੋਈ ਬੰਦਾ ਮਿਸਯੂਜ਼ ਵੀ ਕਰ ਲੈਂਦਾ ਸਿਸਟਮ ਨੂੰ, ਕੋਈ ਆਪਣੀ ਜਿਹੜੀ ਪਾਵਰ ਹੈ ਉਹਨੂੰ ਜ਼ਿਆਦਾ ਅੱਗੇ ਤੱਕ ਵੀ ਲੈ ਜਾਂਦਾ, ਪਰ ਉਹ ਸਵਾਲ ਕਰ ਸਕਦੇ ਨੇ।
ਹਾਂਜੀ, ਹਮ।
ਪਰ ਤੁਸੀਂ ਕਹਿ ਰਹੇ ਤੁਹਾਨੂੰ ਸਵਾਲ ਦਿੱਲੀ ਪੁੱਛੇ ਗਏ,
ਦਿੱਲੀ ਪੁੱਛੇ ਗਏ ਤਾਂ ਕਹਿਣ ਦਾ ਭਾਵ ਇਹੀ ਆ ਕਿ ਇਹ airport ਨਾਲ ਲਿੰਕ ਨਹੀਂ ਆ, ਇਹ ਕੋਈ ਬੰਦੇ ਨਾਲ ਲਿੰਕ ਨਹੀਂ ਆ, ਇਹ ਚੀਜ਼ ਤੁਹਾਡੇ ਨਾਲ ਕਿਤੇ ਵੀ ਹੋ ਸਕਦੀ ਆ।
ਕਿਤੇ ਵੀ ਹੋ ਸਕਦੀ ਹੈ। ਸੋ ਇਹ ਜਿਹੜੀ ਗੱਲ ਹੈ ਸਾਰਿਆਂ ਨੂੰ ਧਿਆਨ ਦੇਣੀ ਪਏਗੀ। ਜਿਹੜਾ ਇੱਕ ਅਸੀਂ ਇਕੱਠੇ ਨਹੀਂ ਹੋਵਾਂਗੇ ਵੱਧ ਤੋਂ ਵੱਧ, ਏਅਰਲਾਈਨ ਕੋਲ ਪ੍ਰੋਬਲਮ ਇਹ ਆਉਂਦੀ ਹੈ ਕਿ ਉਹ ਡੇਟਾ ਦੇਖਦੇ ਨੇ। ਜਿਸ ਤਰ੍ਹਾਂ ਇਹ ਬੈਂਗਲੌਰ ਤੋਂ Amritsar ਗਏ ਨੇ ਇੱਕੋ ਟਿਕਟ ਲੈ ਕੇ, ਇਹ ਵੀ ਗਏ ਨੇ Calgary ਤੋਂ, ਫਿਰ ਅੰਕੜੇ ਪਹੁੰਚਦੇ ਨੇ। ਇਹ ਹੁਣ ਵੱਖਰੀ ਟਿਕਟ ਲੈ ਕੇ ਗਈ ਸੀ ਟੋਰਾਂਟੋ, ਟੋਰਾਂਟੋ ਤੋਂ ਉਹ ਟਿਕਟ ਜਿਹੜੀ ਹੈ ਸਿਸਟਮ 'ਚ ਨਹੀਂ ਆਉਂਦੀ ਡੇਟਾ 'ਚ। ਪਰ ਜਿਸ ਤਰ੍ਹਾਂ ਤੁਸੀਂ ਗਏ ਜੇ, ਫਿਰ ਅਸੀਂ ਕਹਿ ਸਕਦੇ ਹਾਂ ਕਿ Calgary ਤੋਂ ਪੰਜਾਹ ਹਜ਼ਾਰ ਬੰਦਾ ਜਾ ਰਿਹਾ।
ਹਮ
ਫਿਰ ਏਅਰਲਾਈਨ ਦੇਖੇਗੀ ਕਿ ਇੰਨੇ ਲੋਕ ਆ ਰਹੇ ਨੇ Amritsar. ਉਹ ਇਹ ਨਹੀਂ ਵੇਖਦੇ ਕਿ ਬੱਸ ਥਾਣੀ ਕਿੰਨੇ ਆ ਰਹੇ ਨੇ, ਕਿਸ ਤਰ੍ਹਾਂ ਆ ਰਹੇ ਨੇ, ਉਹ ਅੰਕੜੇ ਵੇਖਦੇ ਨੇ।
ਹਮ
ਪਰ ਇਹਨੂੰ ਸ਼ਾਬਾਸ਼ੀ ਹੈ ਕਿ ਇਹਨੇ ਇੱਥੋਂ ਟੋਰਾਂਟੋ ਤੋਂ ਟੋਰਾਂਟੋ ਗਈ, ਪਰ ਵੱਖਰੀ ਗੱਲ ਹੈ, ਕਹਿ ਰਹੀ ਸੀ ਮੈਨੂੰ ਟਿਕਟ ਇੱਥੋਂ ਸੇਮ ਸਗੋਂ ਮਹਿੰਗੀ ਮਿਲ ਰਹੀ ਸੀ, ਜਦ ਕਿ ਇਹ ਟੋਰਾਂਟੋ ਵੀ ਗਈ, ਟੋਰਾਂਟੋ ਤੋਂ ਸਿੱਧੀ Amritsar ਫਿਰ ਗਈ ਹੈ neos ਏਅਰਲਾਈਨ ਤੇ, ਇਹਨਾਂ ਦੇ ਹਸਬੰਡ ਗਏ ਨੇ Qatar airways ਤੇ ਵੈਸਟ ਜੈਟ ਨਾਲ। ਤੇ ਇਸੇ ਤਰ੍ਹਾਂ ਹੀ ਉਮੀਦ ਕਰਦੇ ਹਾਂ ਤੁਸੀਂ ਗਾਂਹ ਵੀ Amritsar ਜਾਂਦੇ ਰਹੋ ਸਿੱਧਾ ਹੀ, ਤੇ ਆਪਾਂ ਸਾਰੇ ਇਕੱਠੇ ਹੋ ਕੇ Calgary, ਇਹ ਵੀ ਸਾਰਿਆਂ ਨੂੰ ਦੱਸਦੀ ਰਹਿੰਦੀ ਹੈ ਕਿ ਮੈਂ Amritsar ਜਾਓ, ਤੇ ਅੱਜ ਮੈਂ ਵੀ ਇੱਥੇ ਕਿਤੇ ਸ਼ਾਪ ਤੇ ਗਿਆ Amritsar ਕੁਲਚੇ ਵਾਲੇ, ਤੇ ਉੱਥੇ ਬੜਾ ਵਧੀਆ ਐਕਸਪੀਰੀਅੰਸ ਰਿਹਾ। ਉਹਨਾਂ ਨੇ ਦੱਸਿਆ ਕਿ ਉਹ ਵੀ Amritsar ਤੋਂ ਨੇ ਤੇ ਫੋਲੋ ਕਰਦੇ ਨੇ ਫਲਾਈ Amritsar. ਕੋਈ ਹੋਰ ਸੁਨੇਹਾ ਅਖੀਰਲਾ ਦੇਣਾ ਚਾਹੋ?
ਮੇਰਾ ਇਹੀ ਸੁਨੇਹਾ ਵਾ ਕਿ ਆਪਣੇ ਸ਼ਹਿਰ ਨੂੰ ਸਪੋਰਟ ਕਰੋ, ਕਿ Amritsar ਇੱਕ ਬਹੁਤ ਗੁਰੂਆਂ ਪੀਰਾਂ ਦੀ ਧਰਤੀ ਆ ਤੇ ਆਪਾਂ ਇਹ ਨਹੀਂ ਕਿ ਮੈਂ ਇਹ ਨਹੀਂ ਕਹਿੰਦੀ ਕਿਸੇ airport ਨੂੰ ਮਾੜਾ ਨਹੀਂ ਕਹਿੰਦੀ, ਬਟ ਜਿੱਦਾਂ ਹੁਣ ਜੇ ਅਸੀਂ ਸਾਡੇ ਕੋਲ ਹੈਗਾ ਵਾ ਕਿ ਅਸੀਂ ਹੁਣ ਕਿਸੇ ਚੀਜ਼ ਨੂੰ ਸਪੋਰਟ ਕਰਨਾ ਤੇ ਸਾਨੂੰ Amritsar airport ਨੂੰ ਸਪੋਰਟ ਕਰਨਾ ਚਾਹੀਦਾ। ਜੇ ਆਪਾਂ ਇੱਥੋਂ ਤੱਕ ਇੰਨਾ ਕਰ ਰਹੇ ਹਾਂ ਕਿ ਸਾਨੂੰ ਵੀ ਹੈਗਾ ਕਿ ਸਾਡੇ ਨਾਲ ਵੱਧ ਤੋਂ ਵੱਧ ਲੋਕ ਜੁੜਨ। ਮੈਂ ਵੀ ਜਿੰਨਾ ਮੇਰੇ ਤੋਂ ਹੋ ਸਕਦਾ ਵਾ, ਮੈਂ ਆਪਣੇ ਸਾਰੇ ਨੇੜਿਆਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਦੋਸਤ ਮਿੱਤਰਾਂ ਨੂੰ ਇਹੀ ਸੁਜੈਸਟ ਕਰਦੀ ਹਾਂ ਕਿ Amritsar airport ਨੂੰ ਇੱਕ ਟਰਾਈ ਤੇ ਦਿਓ, ਕਿ ਤੁਹਾਨੂੰ ਜੇ ਜ਼ਿਆਦਾ ਦਿੱਕਤ ਆਉਂਦੀ ਆ, ਪਰ ਇਹ ਤੁਸੀਂ ਇੱਕ ਵਾਰੀ ਜਾ ਕੇ ਤੇ ਵੇਖੋ। ਬਾਕੀ ਟਿਕਟ ਮਹਿੰਗੀ ਸਸਤੀ ਦਾ ਕੁਛ ਇੱਦਾਂ ਦਾ ਨਹੀਂ ਹੈਗਾ, ਉਹ ਤੁਸੀਂ ਚੈੱਕ ਕਰਦੇ ਰਹੋ। ਦਿੱਲੀ ਦੀਆਂ ਵੀ ਉਨੇ ਦੀਆਂ ਪੈਂਦੀਆਂ ਤੇ ਅੰਮ੍ਰਿਤਸਰ ਦੀਆਂ ਵੀ ਉਨੇ ਦੀਆਂ ਹੀ ਪੈਂਦੀਆਂ।
ਬਹੁਤ ਬਹੁਤ ਧੰਨਵਾਦ।
Thank
ਜੇਕਰ ਤੁਸੀਂ ਵੀ ਕੋਈ ਸਾਡੇ ਨਾਲ ਕੋਈ ਗੱਲਬਾਤ ਕਰਨੀ ਹੋਵੇ, ਸਾਨੂੰ ਤਾਂ ਆਪਣਾ ਸੁਝਾਅ, ਆਪਣਾ ਕੋਈ ਦੱਸਣਾ ਹੋਵੇ ਤੇ ਜ਼ਰੂਰ ਗੱਲਬਾਤ ਕਰਦੇ ਰਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.
ਸਤਿ ਸ਼੍ਰੀ ਅਕਾਲ।